ਆਹ ਦੇਖ ਲਓ ਭਰਾਵੋ, ਜਿਹੜੀ ਮਾਰਕੀਟ ਦੇ ਵਿੱਚ ਦਸ ਰੁਪਏ ਦੀ ਫਰੂਟੀ ਮਿਲਦੀ ਆ, ਇਹ ਪੈਕਟ ਖੋਲ੍ਹ ਕੇ ਦਿਖਾਉਂਦੇ ਅੱਜ ਇਹਦੇ ਵਿੱਚੋਂ ਕੀ ਨਿਕਲ ਰਿਹਾ ਗਾ। ਬਾਜ਼ਾਰਾਂ ਦੇ ਵਿੱਚ ਭਰਾਵੋ ਫਰਿੱਜ ਭਰੇ ਪਏ ਨੇਗੇ, ਗਰਮੀ ਦਾ ਸੀਜ਼ਨ ਹੈਗਾ। ਦਸ ਦਸ ਰੁਪਏ ਦੀਆਂ ਇਹ ਮਾਰਕੀਟ ਦੇ ਵਿੱਚੋਂ ਫਰੂਟੀਆਂ ਮਿਲਦੀਆਂ ਨੇਗੀਆਂ। ਕੰਪਨੀ ਵਾਲੇ ਕੋਈ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਇਹਨਾਂ ਦੇ ਵਿੱਚੋਂ ਦੇਖੋ ਭਰਾਵੋ, ਇਹ ਬਹੁਤ ਹੀ ਜ਼ਿਆਦਾ ਅੰਦਰੋਂ ਗੰਦੀਆਂ ਅਤੇ ਮਾੜੀ ਹਾਲਤ ਦੇ ਵਿੱਚ ਨੇ, ਜਿਹੜੇ ਕਿ ਪੀਣ ਦੇ ਯੋਗ ਨਹੀਂ ਹੈਗੇ। ਇਹਦੇ ਨਾਲ ਆਪਣੇ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਨੁਕਸਾਨ ਕਰ ਜਾਂਦੀਆਂ ਨੇ ਕਈ ਵਾਰੀ ਇਹ। ਫਿਰ ਬਾਅਦ ਦੇ ਵਿੱਚ ਭਰਾਵੋ ਵੇਲਾ ਹੱਥ ਨਹੀਂ ਆਉਂਦਾ। ਪਹਿਲਾਂ ਵੀ ਆਪਾਂ ਦੋ ਚਾਂਸ ਦੇਖ ਚੁੱਕੇ ਆਂਗੇ, ਇੱਕ ਚਾਕਲੇਟ ਵਾਲਾ, ਇੱਕ ਕੇਕ ਵਾਲਾ। ਉਹ ਦੋਏ ਵਿਚਾਰੇ ਬ ਛੋਟੇ ਛੋਟੇ ਬੱਚਿਆਂ ਦੀ ਜਿਹੜੀ ਆਪਦੀ ਜਾਨ ਗਵਾ ਲਈ ਆ ਉਹਨਾਂ ਨੇ। ਬਾਅਦ 'ਚੋਂ ਭਰਾਵੋ ਨਾ ਕੋਈ ਇੱਥੇ ਆਪਣੀ ਸੁਣਵਾਈ ਹੁੰਦੀ ਹੈਗੀ, ਧਰਨੇ ਲਾਉਣੇ ਆ। ਇਹ ਦੇਖੋ ਭਰਾਵੋ, ਦੋ ਫਰੂਟੀਆਂ ਨੇ, ਨਾ ਕਿ ਇਹ ਐਕਸਪਾਇਰ ਡੇਟ ਨੇ, ਐਕਸਪਾਇਰ ਡੇਟ ਨਹੀਂ ਹੈਗੀਆਂ ਭਰਾਵੋ, ਇਹ ਬਿਲਕੁਲ ਫਰੈਸ਼ ਅਤੇ ਨਵੀਂ ਡੇਟ ਦੇ ਵਿੱਚ ਬਣੀਆਂ ਹੋਈਆਂ ਨੇ ਦੋ ਹਜ਼ਾਰ ਚੌਵੀ ਦੀਆਂ। ਇਹ ਦੋ ਹਜ਼ਾਰ ਚੌਵੀ ਵਾਲਾ ਨਵਾਂ ਸਟਾਕ ਆ, ਉਹਦੇ ਵਿੱਚੋਂ ਦੇਖੋ ਤੁਸੀਂ ਕੀ ਨਿਕਲ ਰਿਹਾ ਗਾ। ਤਿੰਨੇ ਪੈਕਟ ਆ ਜਿਹੜੇ ਇਹ ਵੀਰ ਖੋਲ੍ਹ ਕੇ ਦਿਖਾਊਗਾ। ਤਿੰਨਾਂ ਦੇ ਵਿੱਚੋਂ ਭਰਾਵੋ ਇੱਦਾਂ ਦੀ ਇਹ ਪਤਾ ਨਹੀਂ ਕੀ ਚੀਜ਼ ਹੈ ਇਹਨਾਂ ਦੇ ਵਿੱਚ ਜਿਹੜੀ ਨਿਕਲ ਰਹੀ ਹੈਗੀ। ਇਹ ਆਪਾਂ ਆਪਣੇ ਬੱਚਿਆਂ ਨੂੰ ਭਰਾਵੋ ਦਸ ਰੁਪਏ ਦੇ ਵਿੱਚ ਜ਼ਹਿਰ ਖਰੀਦ ਕੇ ਦੇ ਰਹੇ ਹਾਂਗੇ ਮਾਰਕੀਟ ਦੇ ਵਿੱਚੋਂ। ਸਾਰੇ ਹੀ ਭਰਾਵਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਵੀ ਭਰਾਵੋ ਬਾਜ਼ਾਰ ਦੇ ਵਿੱਚੋਂ ਇੱਦਾਂ ਦੀਆਂ ਚੀਜ਼ਾਂ ਨਾ ਖਰੀਦੋ, ਤਾਂ ਤਾਂ ਜੋ ਆਪਣੇ ਬੱਚਿਆਂ ਦਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ। ਬਹੁਤ ਹੀ ਜ਼ਿਆਦਾ ਮਾੜਾ ਹਾਲ ਆ ਭਰਾਵੋ ਇਹ ਕੰਪਨੀਆਂ ਦਾ। ਨਾ ਤਾਂ ਇਹਨਾਂ ਨੂੰ ਕੋਈ ਸਰਕਾਰਾਂ ਕੁਛ ਕਹਿੰਦੀਆਂ ਨੇ, ਨਾ ਹੀ ਇਹਨਾਂ ਦੇ ਉੱਪਰ ਕੋਈ ਅਸਰ ਹੁੰਦਾ ਗਾ। ਵੀਡੀਓ ਨੂੰ ਭਰਾਵੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰ ਲਿਓ, ਤਾਂ ਜੋ ਹਰੇਕ ਭਰਾ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਕਿਸੇ ਬੱਚੇ ਦਾ ਨੁਕਸਾਨ ਨਾ ਹੋ ਸਕੇ। ਆਪਣਾ ਮਕਸਦ ਇਹੀ ਆ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ ਜੀ। ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਪੈਕਟ ਵਾਲੀਆਂ ਨੇ, ਅੰਦਰ ਨਹੀਂ ਦਿਖ ਰਿਹਾ, ਨਾ ਵਰਤੋ। ਧੰਨਵਾਦ।